ਵੈ ਗੁਰਜੀ ਦਾ ਖਾਲਸਾ ਸ੍ਰੀ ਵੈ ਗੁਰਜੀ ਕੀ ਫਤਿਹ ਜੀ ਇਹ ਖੂਆ ਹਨਾ ਪਾਣੀ ਕਿ ਬਿਕਲਦਾ ਇਹ ਖੂਆ ਵਾ ਘੋੜਾ ਹਨਾ ਕਾਲੀ ਪੜਦਣਾਂ ਚਲਦੀ ਸੀ ਪਹਿਲਾਂ ਉਹਦਾ ਨਾ ਵੀ ਗੂੜ ਪੱਥ ਦੇਨੇ ਆ ਦੇ ਆਹ ਟਿੱਕੀ ਗੂੜ ਆਹ ਖੇਤੀ ਇਹਦੇ ਨਾਲ ਕਰਦੇ ਪੜਦਣਾਂ ਕਰਦੇ ਹੁੰਦੇ ਤੇ ਸਵਾਗਾ ਫੇਰਦੇ ਆ ਕੀ ਕਰਦੇ ਨੇ ਇੱਕੋ ਚੀਜ਼ ਹੈ ਜਿਹੜਾ ਪੇੜ ਲਾਉਂਦੇ ਆ ਉਹਨੂੰ ਲੈ ਕੇ ਪੀਸਦੇ ਹੋ ਆਹ ਦੇ ਚੱਕੀ ਨਾਲ ਜਿਵੇਂ ਪੀਦੇ ਹੁੰਦੇ ਦੇ ਹਨਾ ਆ ਨਾ ਬਾਕੀ ਕਿਹੜੀ ਚੀਜ਼ ਹੈ ਕਿਹੜੀ ਗਈ ਹੈ ਇੰਗਲਿਸ਼ ਵਿੱਚ ਇਸ ਕੋ ਕੁਐਸਚਨ ਵੀ ਬੋਲਾ ਜਾਂਦਾ ਹੈ ਯਾ ਆ ਕੇ ਮੁਕਾਮਿਲ ਉਹ ਜਿਹਨਾਂ ਇਸ ਜਟਾ ਬੋਲਦੇ ਹੈ और कुछ लोग इसे जलार भी बोलते हैं तो जो पानी नीचे होता है उसको फिर ऊपर वाली जगह पर ले के आने के लिए चलाया जाता है ये काम शुरू हो गया है साथ कश्मीर के साथ या जेठे के साथ पानी जो है आप देख सकते हैं खूबसूरती के साथ जो है वो लगाया जा रहा है अभी मजीद आपको दिखाते हैं करीब होकर बहुत ही खूबसूरत एक व्यू बन रहा है बहुत खूबसूरत अंदाज टिंडा होंगे है ना टिंडा कहते हैं इन्हों ਕਿ ਕਿਵੇਂ ਪਾਣੀ ਆ ਰਿਹਾ ਉੱਪਰ ਪਿਆ ਦੇ ਅ ਕਿੰਨਾ ਪਾਣੀ ਤੇ ਹੁਣ ਕਿੱਥੋਂ ਆਜੂਗਾ ਹੁਣ ਤਾਂ ਆਇਓ ਨਹੀਂ ਪਾਣੀ ਕਿੰਨਾ ਪਾਣੀ ਆ ਹੁਣ ਇਹਦਾ ਮੋਟਰਾਂ ਨਾਲ ਨਹੀਂ ਨਿਕਲਦਾ ਨਾ ਅੱਗੇ ਵੱੜਦਾ ਨਾ ਨਿਕਲਦਾ ਸੀ ਆਹ ਇਹ ਨਾ ਇਹ ਗੜਦਾ ਨਹੀਂ ਤੇ ਆਹ ਬਦਾਂ ਤਵਾਕੜਾ ਜਾਂ ਲੋਹੇ ਦਾ ਉਹ ਗੱਲ ਜੇ ਕਿੰਨਾ ਪਿਓਣ ਲੱਗ ਜਾਣਾ ਆਦਾ ਆਪਣੇ ਵੀਰਵਾਰ ਆਪਣੇ ਹੌਣ ਵਿੱਚ ਦੋਹਾਂ ਤੇ ਹੋਇਆ ਹਾਂ ਮੈਂ ਪਾਵਰ ਨੂੰ ਬੋਤਾ ਜੋੜਦੇ ਹਾਂ ਦੇ ਨਾ ਬਹੁਤੇ ਹੋ ਗਏ ਅਹ ਉਹਦੇ ਪਾਣੀ ਖੇਤ ਭਰਤੀ ਦੇ ਪਰ ਜਾਂਦਾ ਤੀ ਖੇਤ ਇੰਨੇ ਨਾ ਬੜਦ ਥੱਕਦੇ ਨਹੀਂ ਤੇ ਵਿਚਾਰੇ ਬਾਰੀ-ਬਾਰੀ ਲਾਉਂਦੇ ਤੇ ਬਾਦਰੀ ਤੇ ਲਾਉਂਦੇ ਜੋੜੀਆਂ ਇੱਕਦੋ ਗਿੱਲਾ ਭਰਦੇ ਤੇ ਨਾਲ ਵਸ ਕਿੰਨਾ ਬੋਲਦਾ ਸੀ ਵਸ ਨੂੰ ਨਾ ਦੱਬੀ ਰੋੜੇ ਵਾਲ ਤੋਂ ਹੁਣ ਵੀ ਆ ਆਪਣੇ ਬਗਜੂਰਦਾਂ ਨੇ ਤਾਂ ਹਟ ਗਿਆ ਹੁਣ बड़े टाइम में जो करना है तब तक प्रबल बनी लाओगा आल आने से तो कितना दिन में चल गया थे बहुत दिन हाँ बहुत दिन ऊपर बेड़ी लाई होनी होती है पर भैया से थे भैया का हाथ करने जाते हैं ऊपर समझना हाँ तो, दे तो देखते हैं पानी भी जल पे लगी है अच्छा ਮੁੰਡਾ ਜਾ ਰਿਹਾ ਹੈ ਜਿਹਦੇ ਕਾਰ ਨਹੀਂ ਗਿਆ ਜੀ ਉਹਨੇ ਜਿਹੜੇ ਬੋਲੋ ਦੀ ਬਣਾ ਜੂਗਾ ਮੁੰਡਾ ਭਾਈ ਅੱਛਾ ਕਾਰ ਨਹੀਂ ਜਾ ਗਿਆ ਅੱਛਾ ਉਹ ਵਾਲੀ ਕੋਟੇ ਫਿਰਨੇ ਲੱਗ ਗਿਆ ਪਰੜੇ ਲਾਏ ਆਹ ਬੇਟੀ ਕੇ ਨਾ ਆ ਗਿਆ ਅਮਰ ਉਹਦੇ ਟਾਕੇ ਉਹ ਮੁੰਡਾ ਉੱਤੇ ਦਾ ਕਾਰ ਆ ਅੱਛਾ ਚਾਚੂ ਉਹਨ ਮੈਂ ਕਹਿੰਦਾ ਮੈਂ ਤਾਂ ਕਿਸੇ ਉਪਰ ਨਹੀਂ ਮੈਂ ਕੁਝ ਚੈਨ ਹੋਈ ਗਿਆ ਨਹੀਂ ਨਹੀਂ ਉਹ ਲੋੜ ਉਹਦਾ ਡਿੰਗਣਾ ਇਹ ਆ ਕੋਈ ਕਹਿੰਦੀ ਨਹੀਂ ਮਾੜੀ ਜਾਣੀ ਕੋਈ ਰੁਪਿਆ ਉਹ ਕਰਨ ਲੱਗੀ ਜੀ ਮੱਠੀ ਮੱਠੀ ਹੋਣਾ ਜੀ ਗਨੇ ਪੀੜੇ ਲਗਾਉਂ ਰਹੇ ਹਾਂ ਬਹੁਤ ਊਪੇ ਨੇ ਗੰਨੇ ਹੁਣ ਨਹੀਂ ਚੁੱਪੇ ਜਾਂਦੇ ਹੁਣ ਤਾਂ ਦੰਦੇ ਨਹੀਂ ਕੰਮ ਕਰਦੇ ਕਲਾੜੀਆ ਤਾਂ ਮੈਂ ਵੀ ਦੇਖੀ ਆ ਕਲਾੜੀ ਸਾਬਣ ਹੋਣੀ भी है। आ, मैं भी लिखिया रस प्योर हसर मोटर लगी हुई है ना। दोबारा फिर इसमें जो है ये वाला रस उसमें डाल दिया जाएगा और ये देखिए आप बुनने रस अब यहाँ पर शिफ्ट कर लिया गया है उस मशीन से जो बुनने का रस है वो पाइप के जरिए यहाँ शिफ्ट हो गया है जो रस है ये कड़ा में डाला जा रहा है और आप देखेंगे यहाँ पर फिर इसको पैर पर पाते भांडे पाते होंगे तो है ना के साथ जो है रस جہاں पर یہاں पर डाला जा रहा है मोटर کے जरिए فائپ کے जरिए دیکھنا ہوگا پر موٹر چل رہی ہے اور فائپ کے ذریعے پانی آنا رس نکلے है ہاں جی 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 طریقے سے ائے اے پی سی سے بھلا رہی ہے جی और देख सकते हैं काफी ज्यादा इसके ऊपर महल आ चुकी है ये गन्ने का चूरा जो है आप देख सकते हैं तो ये है, खुशक है, होने के लिए इसके बाद बाद इसको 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 इस इस तरह तरह के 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 अंदर अंदर यूज किया जाता है। है है। से निकालने के बाद इसको ये जो चूरा बचता गन्ने तो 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 mm -hmm. लाए

ਤਾਂ ਜਿਵੇਂ ਤਬਾ ਹੁੰਦਾ ਆਪਣੇ ਤਾਂ ਇੱਧਰ ਉਹ ਆ ਜਿਵੇਂ ਪਕੜਾਏ ਹੁੰਦੇ ਨੇ ਉਹ ਬਣ ਗਿਆ ਲਾਲਾ ਹਨ ਇਹ ਚੱਕ ਵੀ ਲੋਹੇ ਦਾ ਹੀ ਲਾਦਾ ਹਨ ਲੋਹੇ ਦਾ ਵੀ ਉਹ ਵੀ ਲੋਹੇ ਦਾ ਉਹ ਵੀ ਲੋਹੇ ਦਾ ਜਮੇ ਲੋਹੇ ਲਾਈ ਵੀ ਆ ਹਨ

ਉਹ ਆਇਆ ਮੌਜਾ ਹਨਾ ਸਿਆਲ ਚਾ ਨਹੀਂ ਗਰਮੀ ਚ ਤਾਂ ਬਹੁਤ ਔਖਾ ਹੋ ਜਾਵੇ ਗੰਨਾ ਆ ਬਣ ਗਿਆ ਗੱਲੇ ਦਾ ਪੇੜੇ ਬਰਪੀਆਂ ਬੋਲੇਆਂ ਘੁਰਟੜੇ ਨਾਲ ਚੱਕਦੇ ਨੇ ਬਰਪੀਆਂ ਕਿੰਨਾ ਵਧੀਆ ਚਿੱਟਾ ਚਿੱਟਾ

ਨੇ ਰਾਹੀ ਕਿੰਨੇ ਨੇ ਉਹ ਪਰਾਂ ਗੰਨੇ ਆ ਉਹ ਪਰਾਂ ਨੇ ਲਾਇਨ ਬਾਕੀ ਕੱਲੇ ਆਣ ਵਾਲੇ ਵਾਈ ਜਾਂਦੇ ਨੇ ਹੂੰ ਫਿਰ ਜਾਂਦੇ ਨੇ ਵਿਚਾਰੇ ਚਾਰ ਵੇ ਜਾਂ ਕਿ ਥੋੜ ਦੇ ਤਾਂ ਇਹਦਾ ਰੋਗ ਨਹੀਂ ਤੇ ਹੁਣ ਬਿੱਲੇ ਰਹਿੰਦੇ ਨੇ ਤੇਰੇ ਵਰਗੇ ਸਾਰਾ ਦਿਨ ਏਸੀ ਲਾ ਕੇ ਰੱਖਦੇ ਨੇ ਨ ਕੋੜ ਪਾ ਗਏ ਰਾਰਾ ਨੰਗੇ ਵੇਜ ਲਾਉਂਦੇ ਇਹ ਨਵੀਂ ਹੋ ਜਾਂਦੇ ਆਲਾ ਨਵੀਂ ਪੀੜੀ ਦਾ ਹੈ ਬਾਬਾ ਤਾਂ ਨਹੀਂ ਆਏ ਕਿਤੇ ਐ ਰਹੇ

पंजाब का कल्चर पंजाब की रवायत, रवायती तरीके से मैलों से काम लिया जा रहा है और ये देखिए आप खेतों में भी चलाया गया और अब सुहागा भी जो है वो चलाया जा रहा है जो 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 हो रहा है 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 तो है ये ये इसमें डाली और और इसका तो तरीका निकाल के दिखाएंगे कि कैसे तरीके से निकलता है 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 पहले ये ये तरीका तरीका बहुत बहुत आम होता था अभी अभी जो है इस चीज का अभाव हो चुका है और आप देखेंगे वो अखा बन्नीयां बियां ने बच्चे दिया पीछे इसके ऊपर वजर रखा हुआ है जिसकी वजह से इसके ऊपर जो है वजर पड़ता है और ये इसका तेल निकलता है तो आप बता रहे थे कि इसमें किस-किस चीज का तेल निकलता है इसमें अलसे तेलों का तारिमिरे हाँ। का तेल निकाला जाता है मेहंदी का भी हां जी अदरक अबीया अदरक पानी लाना मिले उसको वाह यार तेल डालेंगे तो कौन तो सा पानी जरूर आएगा ज्यादा खुश सस्वाये इसलिए थोड़ा सा पानी लाएंगे कि उसका जो है तेल डाला था सादी से उसका तेल निकला बदने ना जो ज्यादा किराये की वाला पढ़ाया होया ना अभी ਪੰਜਾਬ ਮੇ ਅੱਜ ਵੀ ਇਹ ਤਰੀਕਾ ਜੋ ਹੈ ਉਹ ਇਸਤੇਮਾਲ ਹੋ ਰਹਾ ਹੈ ਲੇਕਿਨ ਬਹੁਤ ਕਮ ਜਗ੍ਹਾ ਪਰ ਤੇਰੇ ਬਾ ਉਹ ਚ ਟੋਏ ਜਾਂਦਾ ਜਾਂਦਾ ਹੈ ਟੋਏ ਜੀ ਜਾਂਦਾ ਹੋਊ ਉਹਦੇ ਟੋਏ ਤੇ ਵੱਢਣਗੇ

ਖਾਲਾ ਦੇਖ ਚਾਹ ਤੇ ਕਿਹਦੇ ਨਾਲ ਹੈ ਦੂਸਰੇ ਨੂੰ ਕੋਈ ਕਿੰਨ ਫੈਕਟਰੀਆਂ ਨੇ ਦੇਖਿਆ ਇਹ ਸਾਰੇ ਬਾਟੇ ਪਾਈ ਦੇ ਗੱਡੀ ਇਹਨਾਂ ਜਵਾਲੇ ਹੁੰਦੇ ਇਹਦਾ ਤਾਂ ਸਮਝੋ ਪਸ਼ੂਆਂ ਵਾਸਤੇ ਦੇਸੀ ਕਿਉਂ ਹੋਇਆ ਕਿੰਨੀ ਸੁੱਕ ਗਈ ਹਨ ਕਿੰਨੀਆਂ ਦੋਸਰੀਆਂ ਤਿੰਨੀਆਂ ਦੇਸੀ ਕਿਉਂ ਹੋਇਆ ਪਸ਼ੂਆਂ ਵਾਸਤੇ ਦੇਸੀ ਹੋਣਾ ਚਾਹੀਦਾ